ਹੂੰ।
ਤੋ ਗੱਲ ਇਹ ਆ ਕਿ ਹੁਣ ਜਦੋਂ ਚੱਲ ਹੀ ਪਿਆ, ਹੁਣ ਭੱਜਦਿਆਂ ਨੂੰ ਵਾਹਣ ਟਰੰਪ ਸਾਹਿਬ ਇੱਕੋ ਜਿੰਨੇ ਆ, ਠੀਕ ਹੈ ਨਾ?
ਜੀ।
ਪਰ ਅਸੀਂ ਬਹੁਤ ਵੱਡੀ ਖਤਾ ਖਾਧੀ ਆ। narendra modi ਨੂੰ ਪਹਿਲਾਂ ਹੀ ਬੋਲ ਲੈਣਾ ਚਾਹੀਦਾ ਸੀਗਾ ਯਾਰ। ਜੇ ਇਹ ਪਹਿਲਾਂ ਬੋਲ ਕੇ ਅੱਜ ਦੀ ਘੜੀ 'ਚ ਜਾਂਦੇ ਨਾ, ਬਹੁਤ ਕਦਰ ਵੱਧ ਜਾਣੀ ਸੀਗੀ ਸਰ। ਔਰ ਕਿਉਂ ਬੋਲਣਾ ਚਾਹੀਦਾ ਸੀ, ਹੁਣ ਮੈਂ ਤੁਹਾਨੂੰ ਉਹ ਵੀ ਦੱਸ ਦਿੰਦਾ ਕਿ ਦੇਖੋ, ਚਾਈਨਾ ਨੇ ਝੱਟ ਲਿਆ, ਉਹਨਾਂ ਕਿਹਾ ਆ ਜਾਓ, ਜਿੱਧਰ ਦੀ ਮਰਜ਼ੀ ਆ ਜਾਓ, ਠੀਕ ਹੈ ਨਾ?
ਹੂੰ। ਜੀ।
ਜੇ ਸਵਾਦ ਵੇਖਣਾ ਤਾਂ ਕੋਈ ਗੱਲ ਨਹੀਂ ਹੈ, ਅਸੀਂ ਵੀ ਫਿਰ ਸਮਾਨ ਆਪਦਾ ਮਤਲਬ ਕਿ ਪੁੜੀਆਂ 'ਚ ਬੰਨ੍ਹ ਕੇ ਥੋੜ੍ਹੀ ਰੱਖਿਆ ਕਿ ਛਕਣ ਛਕਾਉਣ ਨੂੰ, ਆ ਜਾਓ।
ਹੂੰ। ਹਾਂਜੀ। ਹੂੰ।
ਸਰ, ਚਾਈਨਾ ਤੇ ਆ ਹੁਣ ਇਸ ਟਾਈਮ ਮੇਰੇ ਖਿਆਲ ਦੇ ਨਾਲ ਤੀਹ ਫੀਸਦ ਟੈਰਿਫ ਤੇ ਆਪਣੇ ਤੇ ਹੋ ਗਿਆ ਪੰਜਾਹ ਫੀਸਦ।
ਜੀ। ਪੰਜਾਹ।
ਉਹ ਚੰਦਰਾ ਚਾਈਨਾ ਤੋਂ ਵੀ ਭੈੜਾ ਟੱਕਰ ਟੱਕਰ ਗਿਆ ਸਾਨੂੰ, ਚਾਈਨਾ ਤੋਂ ਵੀ ਭੈੜਾ ਹੋ ਕੇ ਟੱਕਰਿਆ, ਠੀਕ ਹੈ ਜੀ।
ਹੂੰ।
ਹੁਣ ਇਹਦੇ 'ਚ ਇੱਕ ਛੋਟੀ ਜਿਹੀ ਮਿਸਾਲ ਲੈ ਲਓ
ਜੀ।
ਕਿ ਜੇ ਅਸੀਂ ਪੱਚੀ ਤੇ ਰਹਿੰਦੇ ਤੇ ਚਾਈਨਾ ਦਾ ਅਸੀਂ ਮੁਕਾਬਲਾ ਉਸ ਬਾਜ਼ਾਰ 'ਚ ਕਰ ਸਕਦੇ ਸੀ। ਮੰਨ ਲਓ, ਫਰਜ਼ ਕਰੋ ਕਿ ਮੇਰੇ ਆ ਚੱਪਲਾਂ ਪਾਈਆਂ, ਫੁੱਟਵੇਅਰ ਹੈ, ਮੈਂ ਇਹਦਾ ਵਪਾਰੀ ਹਾਂ ਤੇ ਮੈਂ ਚਾਈਨਾ ਦੇ ਨਾਲ ਕੰਪੀਟ ਕਰ ਰਿਹਾ ਵਾਂ, ਮੇਰਾ ਮਾਲ ਜਾ ਰਿਹਾ ਹੈ ਅਮਰੀਕਾ ਦੇ ਬਾਜ਼ਾਰ ਦੇ ਵਿੱਚ, ਤਦ ਵੀ ਮੈਨੂੰ ਇੱਕ ਐਡਵਾਂਟੇਜ ਹੈ ਪੰਜ ਫੀਸਦ ਦਾ, ਪੱਚੀ ਪਰਸੈਂਟ ਲਵਾ ਕੇ ਵੀ, ਠੀਕ ਹੈ ਜੀ, ਤਾਂ ਮੈਂ ਕੰਪੀਟ ਕਰ ਰਿਹਾ।
ਹੂੰ ਹੂੰ। ਜੀ।
ਹੁਣ ਚਾਈਨਾ ਰਹਿ ਗਿਆ ਤੀਹ ਤੇ, ਤੇ ਮੈਂ ਪੰਜਾਹ ਫੀਸਦ ਟੈਰਿਫ ਵਾਲੀ ਜ਼ੱਦ 'ਚ ਆ ਗਿਆ, ਮੇਰਾ ਫੁੱਟਵੇਅਰ ਕੀ ਉੱਥੇ ਵਿਕੇਗਾ?
ਬਿਲਕੁਲ।
ਯੱਬ ਗਏ ਨਾ, ਯੱਬ ਗਏ ਸਰ।
ਹੂੰ। ਤੁਹਾਡੀ ਜੇ ਚੰਗ ਚੰਗੀ ਕੁਆਲਿਟੀ ਵੀ ਗਈ।
ਤੇ ਹਾਂਜੀ, ਬ੍ਰਾਜ਼ੀਲ ਪੰਜਾਹ ਤੇ ਆ ਸ਼ਾਇਦ, ਬ੍ਰਾਜ਼ੀਲ ਦੇ ਨਾਲ ਸਾਡਾ ਸ਼ਾਇਦ ਪੰਜਾਹ ਕੇ ਪਚਵੰਜਾ ਤੇ ਆ, ਤੇ ਬ੍ਰਾਜ਼ੀਲ ਦੇ ਨਾਲ ਤੇ ਸਾਡਾ ਕੋਈ ਮੁਕਾਬਲਾ ਹੀ ਨਾ ਹੋਇਆ।
ਮੇਲ ਹੀ ਨਹੀਂ ਕੋਈ ਜੀ।
ਨਹੀਂ, ਤੇਰਾ ਉਹਦਾ ਕੀ ਮੇਲ ਸੀ?
ਹੂੰ।
ਗੱਲ ਇਹ ਹੈ ਵੀ ਉਹਨਾਂ ਨਾਲ ਤੇ ਸਾਡਾ ਕੋਈ ਮੇਲ ਨਹੀਂ ਹੈ, ਯਾਨੀ ਇਸ ਪਾਸਿਓਂ ਚੋਪੜੇ ਗਏ। ਜਾਂ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਚਾਈਨਾ ਦੇ ਨਾਲੋਂ ਵੀ ਸਾਨੂੰ ਤੇ ਉਹ ਕਹਿ ਲਓ ਕਿ ਭੈੜਾ ਹੋ ਕੇ ਟੱਕਰਿਆ।
ਜੀ ਬਿਲਕੁਲ ਮਿੰਟੂ ਜੀ, ਪਰ ਖੈਰ ਚਲੋ ਮਿੱਤਰਾਂ ਦੇ ਕਮੈਂਟ ਸ਼ਾਮਲ ਕਰ ਲਈਏ ਜੀ, ਇਹਨਾਂ ਦੀ ਰਾਏ ਵੀ ਸ਼ਾਮਲ ਕਰ ਲਈਏ। ਸੰਘੇੜਾ ਸਾਹਿਬ ਕਹਿ ਰਹੇ ਨੇ ਕਿ ਕਿਸਾਨਾਂ ਵਾਲਾ ਜਿਹੜਾ modi ਦਾ ਬਿਆਨ ਆ ਉਹ ਸਿਰਫ ਸਿਆਸੀ ਬਿਆਨ ਹੈ, ਅਸਲ ਪੰਗਾ ਕਹਿੰਦੇ ਅਡਾਨੀ ਦੇ ਕੇਸ ਦਾ ਹੈ ਜੋ ਅਮਰੀਕਾ ਦੀ ਕੋਰਟ ਦੇ ਵਿੱਚ ਚੱਲ ਰਿਹਾ।
ਨਹੀਂ, ਉਹ ਤੇ ਦੇਖੋ ਗੱਲ ਇਹ ਆ ਸਾਹਿਬ, ਜੇ ਸਾਡੇ ਮਾਨ ਸਾਹਿਬ ਵੀ ਇੰਨੀ ਕੁ ਰਾਜਨੀਤੀ ਖੇਡਣੀ ਸਿੱਖ ਗਏ ਆ, ਤੇ ਉਹ ਬੰਦਾ ਤੇ ਬਈ ਸਰ ਪੱਚੀ ਸਾਲ ਤੋਂ ਰੂਲ ਕਰ ਰਿਹਾ, ਪੱਚੀ ਸਾਲ ਤੋਂ ਰਾਜਗੱਦੀ ਤੇ ਬੈਠਾ, ਤੇ ਜਿਸ ਨੇ ਪੱਚੀ ਤੋਂ ਪਹਿਲਾਂ ਤੀਹ ਸਾਲ ਕਿ ਪੈਂਤੀ ਸਾਲ ਘਾਟ ਘਾਟ ਦਾ ਪਾਣੀ ਪੀਤਾ, ਠੀਕ ਹੈ ਨਾ ਜੀ।
ਜੀ ਜੀ। ਹੂੰ। ਬਿਲਕੁਲ। ਹੂੰ ਤੇ ਜ਼ਿੰਦਗੀ ਸਾਰੀ ਦਾ ਹੀ ਲਗਭਗ ਤਜਰਬਾ ਹੈ।
narendra modi ਕਿਸ ਨੂੰ ਉੱਤਰਾਧਿਕਾਰੀ ਬਣਾਉਂਦੇ ਆ, ਕਿਸ ਨੂੰ ਗੱਦੀ ਛੱਡਦੇ ਆ, ਹਾਲੇ ਮਤਲਬ ਕਿ ਉਹਨਾਂ ਦੇ ਦਿਮਾਗ 'ਚ ਬਹੁਤ ਕੁਝ ਚੱਲ ਰਿਹਾ ਹੋਏਗਾ।
ਜੀ।
ਹਾਲੇ ਮੈਂ ਤੇ ਇੱਕ ਹੋਰ ਪਾਸੇ ਸੋਚ ਰਿਹਾ ਸੀਗਾ ਅੱਜ, ਪਰ ਮੇਰਾ ਉਹ ਸ਼ੰਕਾ ਥੋੜ੍ਹਾ ਜਿਹਾ ਕਹਿ ਲਓ ਕਿ ਹੁਣ ਘਟਿਆ।
ਹੂੰ।
ਮੈਨੂੰ ਇਉਂ ਲੱਗ ਰਿਹਾ ਸੀ, ਬਾਰਡਰ ਤੋਂ ਥੋੜ੍ਹੀ ਸੂਚਨਾ ਪ੍ਰਾਪਤ ਹੋਈ ਕਿ ਸਰਪੰਚਾਂ ਤੇ ਨੰਬਰਦਾਰਾਂ ਦੀਆਂ ਲਿਸਟਾਂ ਮੰਗੀਆਂ ਜਾ ਰਹੀਆਂ ਵਗੈਰਾ ਵਗੈਰਾ।
ਜੀ ਜੀ।
ਅੱਛਾ, ਮੈਨੂੰ ਉਹਦੇ ਆਧਾਰ ਤੇ ਇੱਕ ਸੰਸਾ ਖੁੜਕਿਆ ਕਿ ਸ਼ਾਇਦ modi ਸਾਹਿਬ ਕਿਤੇ ਅਟੈਕ ਨਾ ਕਰ ਦੇਣ।
ਜੀ।
ਜਿਵੇਂ ਨੇਤਨਯਾਹੂ ਨੇ ਆਪਣੀ ਕੁਰਸੀ ਨੂੰ ਮਤਲਬ ਕਿ ਮਜ਼ਬੂਤ ਰੱਖਣ ਵਾਸਤੇ ਦੁਨੀਆ ਨੂੰ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਟਿੰਡੀ ਦੇ ਬੀਹ ਤੇ ਟੰਗ ਦਿੱਤਾ ਕਿ ਭਈ ਕਿਤੇ ਇਦਾਂ ਨਾ ਹੋ ਜਾਵੇ।
ਟੰਗ ਤਾਂ ਬਿਲਕੁਲ।
ਪਰ ਅੱਜ narendra modi ਨੇ ਜਿਸ ਤਰ੍ਹਾਂ ਦਾ ਸੰਕੇਤ ਦਿੱਤਾ ਤਾਂ ਉਹਦੇ ਤੋਂ ਲੱਗਦਾ ਕਿ ਨਹੀਂ, ਉਹ ਐਸਾ ਕੋਈ ਪੱਤਾ ਨਹੀਂ ਖੇਡਣਗੇ।
ਹੂੰ
ਜੇ ਜਾਣਾ ਵੀ ਪਿਆ, ਉਹ ਜਾਣ ਵਾਸਤੇ ਵੀ ਤਿਆਰ ਨੇ, ਕਿਉਂਕਿ ਇਹ ਇਸ ਦੇਸ਼ ਦੇ ਵਿੱਚ ਹੁਣ ਬਹੁਤ ਅਸਥਿਰਤਾ ਆਉਣ ਵਾਲੀ ਹੈ, ਚਾਹੇ ਮਹਿੰਗਾਈ ਦੇ ਪੱਖ ਤੋਂ ਆ ਜਾਵੇ, ਠੀਕ ਹੈ ਜੀ, ਇੱਕ ਵਾਰੀ ਚਾਹੇ ਉਹ ਬੇਰੁਜ਼ਗਾਰੀ ਦੇ ਪੱਖ ਤੋਂ ਆ ਜਾਵੇ, ਚਾਹੇ ਉਹ ਸਿਆਸੀ ਪੱਖ ਤੋਂ ਆ ਜਾਵੇ, ਮਤਲਬ ਕਿ ਕੁਝ ਚੀਜ਼ਾਂ 'ਚ ਅਸਥਿਰਤਾ ਆਉਣੀ ਜਿਹੜੀ ਹੈ, ਮੈਨੂੰ ਘੱਟੋ ਘੱਟ ਲੱਗਦਾ ਕਿ ਉਹ ਤੈਅ ਆ।
ਹੂੰ ਜੀ। ਹੂੰ ਜੀ।
ਤੇ ਇਹ ਇੰਡੀਆ ਇਨਫਾਰਮਲ ਸੈਕਟਰ ਸਾਡਾ ਬਹੁਤ ਵੱਡਾ ਹੈ, ਬਹੁਤ ਝਟਕੇ ਨੇ ਸਹੇ ਨੇ, ਪਰ ਇੱਕ ਵਾਰੀ ਕੁਝ ਚੀਜ਼ਾਂ ਮੇਰੇ ਖਿਆਲ ਦੇ ਨਾਲ ਵਕਤੀ ਤੌਰ ਤੇ ਅਸਥਿਰਤਾ ਸਾਡੇ ਸਾਹਮਣੇ ਲੈ ਕੇ ਆਉਣਗੀਆਂ ਕੁਝ ਚੀਜ਼ਾਂ।
ਹੂੰ ਹੂੰ ਫਿਰ ਚਲੋ ਟਿਕ ਜਾਂਦਾ, ਬੈਲੈਂਸ ਹੋ ਜਾਂਦਾ ਫਿਰ ਚਲੋ।
ਇਹ ਜਿਹੜੇ ਜਿਹੜੇ ਦੇਖੋ, ਮੈਂ ਮਾਫ ਕਰਨਾ, ਮੈਂ ਬਹੁਤ ਰਿਗਾਰਡ ਕਰਦਾ ਹਰੇਕ ਬੰਦੇ ਦੇ ਵਿਚਾਰ ਦਾ, ਮੈਂ ਬਹੁਤ ਰਿਗਾਰਡ ਕਰਦਾ। ਮੈਂ ਉਹਨਾਂ ਵਿਸ਼ਲੇਸ਼ਕਾਂ ਦੇ ਨਾਲ, ਚਾਹੇ ਉਹ ਨੈਸ਼ਨਲ ਨੇ ਚਾਹੇ ਆਪਣੇ ਪੰਜਾਬੀ ਨੇ, ਉਹਨਾਂ ਦੇ ਨਾਲ ਸਹਿਮਤ ਨਹੀਂ ਆ ਕਿ ਜੀ ਅਮਰੀਕਾ ਦੇ ਇਹਨਾਂ ਪਾਬੰਦੀਆਂ ਨਾਲ ਜਾਂ ਟੈਰਿਫ ਦੇ ਨਾਲ ਬਈ ਸਾਨੂੰ ਕੋਈ ਫਰਕ ਨਹੀਂ ਪਏਗਾ। ਨਹੀਂ ਸਰ, ਨਹੀਂ।
ਹੂੰ
ਫਾਰਮਾ 'ਚ ਵੀ ਉਹ ਉਹ ਫਾਰਮਾ 'ਚ ਕਹਿ ਰਿਹਾ, ਫਾਰਮਾ ਸੈਕਟਰ ਨੂੰ ਫਿਲਹਾਲ ਮੋਬਾਈਲ ਤੇ ਫਾਰਮਾ ਸੈਕਟਰ ਨੂੰ ਛੋਟ ਹੈ ਨਾ, ਜਿੱਦਾਂ ਆਪਣਾ ਲਾ ਲਓ ਸੱਤ ਪੁਆਇੰਟ ਅਠਵੰਜਾ ਲੱਖ ਕਰੋੜ ਦਾ ਮਾਲ ਜਾਂਦਾ, ਉਹਦੇ 'ਚ ਇੱਕ ਪੁਆਇੰਟ ਅਠੱਤਰ ਲੱਖ ਕਰੋੜ ਦਾ ਹਾਲੇ ਮਾਲ ਸਾਡਾ ਟੈਰਿਫ ਤੋਂ ਪਾਸੇ ਆ, ਮੋਬਾਈਲ ਤੇ ਫਾਰਮਾ।
ਜੀ।
ਸਰ ਇਹ ਰੱਟੇ ਰਟਾਏ ਅੰਕੜੇ ਆ, ਮੇਰੇ ਪੋਟਿਆਂ ਤੇ ਰੱਟੇ ਵੇ ਹੁੰਦੇ ਆ।
ਹੂੰ
ਤਾਂ ਦੇਖੋ ਹੁਣ ਉਹ ਜਿਹੜਾ ਪੌਣੇ ਦੋ ਲੱਖ ਕਰੋੜ ਦਾ ਹੈ ਜੀ, ਉਹਦੇ 'ਚ ਕੱਲ੍ਹ ਨੂੰ ਫਾਰਮਾ ਵੀ ਇਹਨਾਂ ਨੇ ਖਿੱਚ ਕੇ ਕਰਤਾ ਤੇ ਉਹਦੇ ਤੇ ਕਹਤੇ ਕਹਿਤਾ ਕਿ ਢਾਈ ਸੌ ਪਰਸੈਂਟ ਤੱਕ ਅਸੀਂ ਟੈਰਿਫ ਲਾ ਸਕਦੇ ਹਾਂ ਸਰ।
ਜੀ, ਤੇ ਫਿਰ ਕੀ ਰਹੀ?
ਤੇ ਫਾਰਮਾ ਕੰਪਨੀਆਂ, ਉਹਦਾ ਪੰਜਾਬ ਤੇ ਵੀ ਅਸਰ ਪਏਗਾ।
ਹੂੰ
ਸਾਡਾ ਜਿਹੜਾ ਜੇ ਦੇਖੋਗੇ ਨਾ ਫਾਰਮਾ ਸੈਕਟਰ ਹੈ, ਜਿਵੇਂ ਮੋਹਾਲੀ ਹੈ, ਲੁਧਿਆਣੇ, ਅੰਮ੍ਰਿਤਸਰ, ਠੀਕ ਹੈ ਜੀ, ਇਹ ਸਪਲਾਈ ਕਰਦੇ ਨੇ ਉੱਥੇ ਜੈਨਰਿਕ ਦਵਾਈਆਂ।
ਹੂੰ
ਇਸ ਤੋਂ ਇਲਾਵਾ ਬੱਦੀ ਆ, ਪਰਮਾਣੂ ਆ, ਠੀਕ ਹੈ ਜੀ, ਘੱਟੋ ਘੱਟ ਵੀਹ ਹਜ਼ਾਰ ਕਰੋੜ ਦਾ ਤਾਂ ਹਿਮਾਚਲ ਨੂੰ ਝਟਕਾ ਲੱਗ ਜੂ ਫਾਰਮਾ ਸੈਕਟਰ 'ਚ ਇੱਕੋ ਵੇਲੇ ਸਰ।
ਜੀ।
ਠੀਕ ਹੈ ਜੀ, ਓਵਰਆਲ ਜਿੰਨਾ ਸਾਡਾ ਵਪਾਰ ਹੈ ਅਮਰੀਕਾ ਦੇ ਨਾਲ, ਪੰਜਾਹ ਫੀਸਦ ਦਾ ਝਟਕਾ ਲੱਗ ਜੂ, ਉਹਦੇ ਨਾਲ ਬੇਰੁਜ਼ਗਾਰੀ ਵੀ ਉਤਪੰਨ ਹੋਏਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਮਹਿੰਗਾਈ। ਔਰ ਟੈਰਿਫ ਵਾਰ ਮੈਂ ਕਿਉਂ ਕਹਿ ਰਿਹਾ ਸੀ, ਇੱਕ ਮਿੰਟ 'ਚ ਤੁਹਾਨੂੰ ਉਹ ਵੀ ਦੱਸ ਦੇਣਾ ਕਿ ਦੁਨੀਆ 'ਚ ਟੈਰਿਫ ਵਾਰ ਸ਼ੁਰੂ ਨਹੀਂ ਸੀ ਹੋਇਆ, ਹੁਣ ਹੋ ਸਕਦਾ।
ਹਾਂਜੀ, ਬਿਲਕੁਲ। ਹੂੰ
ਕਿਉਂ? ਫਰਜ਼ ਕਰੋ ਮੈਂ ਇੱਕ ਮਿਸਾਲ ਦੇਣਾ ਹੁੰਦਾ ਕਿ ਤੁਹਾਡੇ ਕੋਲ ਸਟੀਲ ਦਾ ਸੌ ਕੰਟੇਨਰ ਦਾ ਸਮਾਨ ਹੈ, ਤੁਸੀਂ ਅਮਰੀਕਾ ਦੇ ਬਾਜ਼ਾਰ ਗਏ, ਉੱਥੇ ਤੁਹਾਨੂੰ ਹੁਣ ਟੈਰਿਫ ਲੱਗ ਗਿਆ, ਤੁਸੀਂ ਕਿਹਾ ਕਿ ਚਲੋ ਤਿੰਨ ਇੱਥੇ ਵੇਚਦੇ ਆ, ਸਤਾਨਵੇਂ ਸਤਾਨਵੇਂ ਹੁਣ ਤੁਸੀਂ ਕਿੱਥੇ ਲੈ ਕੇ ਜਾਓਗੇ?
ਹੂੰ
ਠੀਕ ਹੈ ਜੀ, ਇੰਡੀਆ 'ਚ ਤਾਂ ਤੁਸੀਂ ਸੈੱਲ ਨਹੀਂ ਕਰ ਸਕਦੇ, ਤਾਂ ਹੁਣ ਤੁਸੀਂ ਸਤਾਨਵੇਂ ਲੈ ਗਏ ਨਾਰਵੇ ਫਰਜ਼ ਕਰੋ, ਜਾਂ ਫਿਨਲੈਂਡ ਲੈ ਗਏ, ਜਾਂ ਸਵੀਡਨ ਲੈ ਗਏ ਕਿ ਚਲੋ ਉਧਰ ਚੱਲਦੇ ਹਾਂ ਬਾਜ਼ਾਰ ਦੇ ਵਿੱਚ। ਹੁਣ ਉਹਨਾਂ ਨੂੰ ਪਤਾ, ਉਹ ਅਲਰਟ ਹੋ ਗਿਆ ਕਿ ਸਰ ਇਹ ਤਾਂ ਡੰਪ ਹੋ ਰਿਹਾ ਵੀ।
ਹੂੰ
ਜੇ ਡੰਪ ਦਾ ਮਤਲਬ ਹੁੰਦਾ ਕਿ ਤੁਹਾਡੇ ਮੁਲਕ ਦੇ ਵਿੱਚ ਕੋਈ ਦੂਸਰੇ ਮੁਲਕ ਤੋਂ ਆਇਆ ਉਤਪਾਦ ਬਹੁਤ ਵੱਡੀ ਮਾਤਰਾ 'ਚ ਡੰਪ ਕਰ ਦਿੱਤਾ ਜਾਂਦਾ, ਤੁਹਾਡੀ ਲੋਕਲ ਉਹੀ ਇੰਡਸਟਰੀ ਸਟੀਲ ਦੀ ਜਿਹੜੀ ਹੈ ਉਹ ਪ੍ਰਭਾਵਿਤ ਹੋ ਜਾਏਗੀ, ਤਾਂ ਉਹ ਉਹਦੇ ਤੇ ਟੈਰਿਫ ਲਾ ਦੇਣਗੇ।
ਜੀ। ਹੂੰ ਬਿਲਕੁਲ।
ਯਾਨੀ ਸਵੀਡਨ ਜਾਂ ਫਿਨਲੈਂਡ ਜਾਂ ਨਾਰਵੇ ਨੇ ਵੀ ਲਾਤਾ।
ਜੀ।
ਫਿਰ ਤੁਸੀਂ ਗਏ ਅਫਰੀਕਾ, ਅਫਰੀਕਾ ਵਾਲਿਆਂ ਨੇ ਵੀ ਕਹਿਤਾ ਕਿ ਨਹੀਂ, ਇਹਦੇ ਤੇ ਲਾਓ, ਤਾਂ ਟੈਰਿਫ ਵਾਰ ਇਦਾਂ ਸਟਾਰਟ ਹੁੰਦਾ ਸਰ।
ਬਿਲਕੁਲ, ਇੱਕ ਦੂਜੇ ਨੂੰ ਆਪਦੀ ਸੇਫਟੀ ਵਾਸਤੇ ਤੇ ਦੂਸਰੇ ਤੋਂ ਬਚਣ ਵਾਸਤੇ।
ਜੀ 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 ਜੀ।
ਜੀ, ਪਰ ਇੱਕ ਚੀਜ਼ ਤਾਂ ਹੈ ਮਿੰਟੂ ਜੀ, ਜੇ ਅਮਰੀਕਾ ਵਰਗੇ ਆਪ ਦੇ ਦੇਸ਼ ਨੂੰ ਵੀ ਫਰਕ ਪੈ ਸਕਦਾ ਵਾਰ ਨਾਲ, ਟੈਰਿਫ ਵਾਰ ਨਾਲ, ਤੇ ਫਿਰ ਪੰਜਾਬ ਨੂੰ ਤੇ ਹਿੰਦੁਸਤਾਨ ਨੂੰ ਤੇ ਪਏਗਾ ਹੀ।
ਉਹ ਸਰ ਫਰਕ ਸਾਰੀ ਦੁਨੀਆ ਨੂੰ, ਹਾਂਜੀ, ਫਰਕ ਬਹੁਤ ਪੈਂਦੇ ਹੁੰਦੇ ਆ, ਪਰ ਅਮਰੀਕਾ ਨੂੰ ਫਿਲਹਾਲ ਇੰਨਾ ਜ਼ਿਆਦਾ ਫਰਕ ਨਹੀਂ ਪਏਗਾ।
ਹੂੰ।
ਫਰਕ ਪੈਣਾ ਅਮਰੀਕਾ ਤੇ ਨਿਰਭਰ ਵਪਾਰ ਨੂੰ।
ਜੀ।
ਔਰ ਇਹਦੇ 'ਚ ਵੀ ਮੈਂ ਚੰਦ ਲਮਹਿਆਂ 'ਚ ਦੱਸ ਦੇਣਾ ਸਰ, ਅਮਰੀਕਾ ਨੇ ਸੈਕੰਡ ਵਰਲਡ ਵਾਰ ਤੋਂ ਬਾਅਦ ਬੜੇ ਦਿਮਾਗ ਨਾਲ ਦੁਨੀਆ ਨੂੰ ਕੰਟਰੋਲ ਕਰ ਲਿਆ, ਔਰ ਖਾਸ ਤੌਰ ਤੇ ਜਿਹੜਾ ਡਬਲਿਊ ਟੀ ਓ ਸੀਗਾ, ਉਹਦੇ ਜ਼ਰੀਏ ਉਹਨਾਂ ਨੇ ਦੁਨੀਆ ਨੂੰ ਇੱਕ ਬਾਜ਼ਾਰ 'ਚ ਬਦਲ ਕੇ ਡਾਲਰ ਦੀ ਜਿਹੜੀ ਡੋਮੀਨੈਂਸ ਸੀਗੀ, ਉਹਦੇ ਨਾਲ ਗਲਬਾ ਪਾ ਲਿਆ।
ਹੂੰ, ਬਿਲਕੁਲ ਬਿਲਕੁਲ। ਜੀ।
ਠੀਕ ਹੈ ਨਾ ਜੀ? ਉਹਨਾਂ ਦੇ ਕੋਲ ਹੁਣ ਮਾਸਟਰ ਕੀ ਹੈ ਜਿਹਦੇ ਨਾਲ ਉਹ ਜਿਹਦਾ ਪੈਸਾ ਜਿਵੇਂ ਨਚਾਈ ਜਾਂਦਾ, ਦੁਨੀਆ ਨੱਚੀ ਜਾਂਦੀ ਹੈ, ਡਾਲਰ ਜਿਵੇਂ ਨਚਾਈ ਜਾਂਦਾ।
ਨੱਚੀ ਜਾਂਦੀ।
ਇਹਨੂੰ ਐਂ ਕਰ ਲਓ, ਡਾਲਰ ਦੀ ਖੇਡ ਹੈ ਸਰ।
ਹਾਂ, ਅਸਲ 'ਚ ਡਾਲਰ ਨਚਾਉਂਦਾ, ਪੈਸੇ ਨਾਲੋਂ ਜ਼ਿਆਦਾ ਡਾਲਰ, ਬਿਲਕੁਲ।
ਪਰ ਇਸ ਡੋਮੀਨੈਂਸ ਨੂੰ ਕਿਤੇ ਨਾ ਕਿਤੇ ਚੈਲੰਜ ਵੀ ਹੋਏਗਾ।
ਜੀ।
ਡਾਲਰ ਜਿਹੜਾ ਉਹ ਇੱਕ ਦਿਨ ਆਪਣਾ ਰੁਤਬਾ ਗਵਾਏਗਾ, ਐਸਾ ਵੀ ਮੇਰਾ ਮੰਨਣਾ ਹੈ।
ਹੂੰ, ਬਿਲਕੁਲ ਬਿਲਕੁਲ ਮਿੰਟੂ ਜੀ। ਖੈਰ, ਬਹੁਤ ਬਹੁਤ ਸ਼ੁਕਰੀਆ ਸਾਰੇ ਦੋਸਤਾਂ ਦਾ ਨਾਲ ਜੁੜ ਚੁੱਕੇ ਨੇ ਜਿਹੜੇ, ਬਹੁਤ ਬਹੁਤ ਮਿਹਰਬਾਨੀ ਜੀ। ਪ੍ਰੋਗਰਾਮ ਨੂੰ ਸ਼ੇਅਰ ਕਰਦੇ ਚੱਲੋ। ਕਾਫੀ ਸਾਰੀਆਂ ਅੱਜ ਤੇ ਜਾਣਕਾਰੀਆਂ ਮੈਨੂੰ ਲੱਗਦਾ ਵੀ ਤੁਹਾਨੂੰ ਦੱਸਣ ਦੀ, ਕਹਿਣ ਦੀ ਜ਼ਰੂਰਤ ਨਹੀਂ ਹੈ। ਇਹ ਜਿਹੜੀਆਂ ਗੱਲਾਂ ਨੇ ਸ਼ਾਇਦ ਹੀ ਮੈਨੂੰ ਲੱਗਦਾ ਕਿ ਇੰਨੀ ਡੂੰਘਾਈ ਗਹਿਰਾਈ ਦੇ ਵਿੱਚ ਕਿਤੇ ਹੁੰਦੀਆਂ ਨੇ।
ਨਹੀਂ ਸਰ, ਨਹੀਂ ਸਰ, ਪਤਾ ਕੀ ਹੁੰਦਾ ਜੀ ਕਿ ਦੇਖੋ, ਤੁਹਾਨੂੰ ਨਾ ਸਾਰੀਆਂ ਚੀਜ਼ਾਂ ਮੈਂ ਬੇਨਤੀ ਕਰਦਾ ਹੁੰਦਾ ਕਿ ਇਹ ਸਮਝਣੀਆਂ ਪੈਣਗੀਆਂ।
ਹੂੰ।
ਹੁਣ ਅੱਜ ਹੌਲੀ ਹੌਲੀ ਸਾਨੂੰ ਪਤਾ ਲੱਗ ਗਿਆ ਨਾ ਕਿ ਟ੍ਰੇਡ ਕੀ ਹੁੰਦਾ, ਟੈਰਿਫ ਕੀ ਹੁੰਦਾ ਤੇ ਉਹਦੇ ਅਸਰ ਪੰਜਾਬ ਤੱਕ ਕਿਵੇਂ ਪਹੁੰਚਦੇ ਆ।
ਜੀ। ਹੂੰ।
ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇਹਨਾਂ ਨੇ ਗਲੋਬਲ ਬਾਜ਼ਾਰ ਬਣਾ ਦਿੱਤਾ ਦੁਨੀਆ ਨੂੰ, ਗਲੋਬਲ ਪਿੰਡ 'ਚ ਬਦਲ ਦਿੱਤਾ, ਖੁਦ ਦੀ ਜਿਹੜੀ ਸਵੈ ਨਿਰਭਰਤਾ ਸੀ ਉਹ ਖਤਮ ਕਰ ਦਿੱਤੀ।
ਜੀ। ਹੂੰ।
ਤਾਂ ਅੱਜ ਦੀ ਤਰੀਕ 'ਚ ਜਦੋਂ ਬਾਜ਼ਾਰ ਇੱਕ ਦੂਜੇ ਦੇ ਨਾਲ ਜੁੜੇ ਹੋਏ ਆ, ਤਾਂ ਤੁਹਾਨੂੰ ਵੀ ਉਹਨਾਂ ਬਾਜ਼ਾਰਾਂ ਦੇ ਨਾਲ ਜੁੜਨਾ ਪਵੇਗਾ, ਕਿਉਂਕਿ ਤੁਸੀਂ ਵੀ ਉਸ ਬਾਜ਼ਾਰ ਦਾ ਹਿੱਸਾ ਹੋ।
ਜੁੜਨਾ ਪਏਗਾ। ਜੀ ਜੀ, ਬਿਲਕੁਲ ਬਿਲਕੁਲ। ਬਹੁਤ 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 ਸ਼ੁਕਰੀਆ ਜੀ ਤੁਹਾਡਾ। ਰਤਨਜੋਤ ਜੀ, ਤੁਹਾਡਾ ਸ਼ੁਕਰੀਆ। ਬਾਠ ਸਾਹਿਬ, ਤੁਹਾਡਾ ਵੀ ਸ਼ੁਕਰੀਆ ਜੀ, ਤੇ ਹੈਰੀ ਜੀ, ਤੁਹਾਡਾ ਵੀ ਬਹੁਤ ਸ਼ੁਕਰੀਆ ਕੰਟਰੀਬਿਊਸ਼ਨ ਕਰਨ ਵਾਸਤੇ, ਤੇ ਬਾਕੀ ਸਾਰੇ ਦੋਸਤਾਂ ਦਾ ਬਹੁਤ ਸਵਾਗਤ, ਬਹੁਤ ਸ਼ੁਕਰੀਆ। ਜਿਹੜੇ ਪ੍ਰੋਗਰਾਮ ਨੂੰ ਸ਼ੇਅਰ ਕਰ ਰਹੇ ਨੇ ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ ਜੀ, ਇਹ ਵੀ ਤੁਹਾਡਾ ਕੰਟਰੀਬਿਊਸ਼ਨ ਹੀ ਹੁੰਦਾ ਹੈ।